ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਸਾਰੀਆਂ ਹੀ ਪਾਰਟੀਆਂ ਵੱਲੋਂ ਆਗਾਮੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਖਾਸ ਕਰਕੇ ਅਸੀਂ ਗੱਲ ਕਰਦੇ ਹਾਂ ਖੇਤਰੀ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ Akali Dal ਅਤੇ ਨਵੀਂ ਸ਼੍ਰੋਮਣੀ Akali Dal, ਜਿਸ ਦੇ ਪ੍ਰਧਾਨ ਨੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਵੱਡੀ ਗੱਲ ਹੈ ਕਿ ਕੌਮ ਸ਼੍ਰੋਮਣੀ Akali Dal ਜਾਂ ਨਵੀਂ ਸ਼੍ਰੋਮਣੀ Akali Dal, ਨਵੀਂ ਸ਼੍ਰੋਮਣੀ Akali Dal ਜਿਹੜੀ ਪੁਨਰ ਸੁਰਜੀਤ ਦੇ ਨਾਮ ਦੇ ਨਾਲ ਜਾਣੀ ਜਾਂਦੀ ਹੈ, ਕੀ ਕੌਮ ਵੋਟ ਪਾਵੇਗੀ, ਪੰਥ ਉਹਨਾਂ ਵੱਲ ਮੁੜੇਗਾ? ਕਿਉਂਕਿ ਜਿੰਨੀ ਦੇਰ ਤੱਕ ਪੰਥਕ ਵੋਟ ਸ਼੍ਰੋਮਣੀ Akali Dal ਜਾਂ ਨਵੀਂ ਸ਼੍ਰੋਮਣੀ Akali Dal ਨੂੰ ਨਹੀਂ ਪੈਂਦੀ, ਸਰਕਾਰ ਬਣਾਉਣਾ ਬੇਹੱਦ ਮੁਸ਼ਕਲ ਹੈ। ਦੂਸਰੇ ਪਾਸੇ ਸ਼੍ਰੋਮਣੀ Akali Dal ਦਾ ਗੱਠਜੋੜ ਕੀ ਭਾਰਤੀ ਜਨਤਾ ਪਾਰਟੀ ਦੇ ਨਾਲ ਹੋਵੇਗਾ? ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਕਹਿ ਰਹੇ ਨੇ ਕਿ ਅਸੀਂ ਆਪਣੇ ਬਲ ਬੂਤੇ ਉੱਤੇ ਇੱਕ ਸੌ ਸਤਾਰਾਂ ਦੇ ਸਤਾਰਾਂ ਉਮੀਦਵਾਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਉਤਾਰਾਂਗੇ, ਕਿਸੇ ਪਾਰਟੀ ਦੇ ਨਾਲ ਗਠਬੰਧਨ ਨਹੀਂ ਕੀਤਾ ਜਾਵੇਗਾ। ਤੇ ਜੇ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਕਈ ਵਾਰ ਕਹਿ ਜਾਂਦੇ ਨੇ ਕਿ ਜੇਕਰ ਦਿੱਲੀ ਦੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ ਤੇ ਫਿਰ ਪਾਰਟੀਆਂ ਤਾਂ ਸੈਂਟਰ ਦੇ ਵਿੱਚ ਦੋ ਹੀ ਨੇ। ਪਹਿਲੀ ਪਾਰਟੀ ਹੈ ਹਾਕਮ ਧਿਰ ਯਾਨੀ ਕਿ ਭਾਰਤੀ ਜਨਤਾ ਪਾਰਟੀ, ਦੂਸਰੀ ਹੈ ਕਾਂਗਰਸ ਪਾਰਟੀ। ਕੀ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚ ਕਿਸੇ ਦੇ ਨਾਲ ਅਲਾਇੰਸ, ਗਠਬੰਧਨ, ਸਮਝੌਤਾ ਕੀਤਾ ਜਾਂਦਾ ਹੈ, ਕੀ ਕੌਮ ਫਿਰ ਦੁਬਾਰਾ ਜਾਂ ਕਿਸਾਨੀ ਵੋਟ ਪਾਰਟੀ ਭਾਰਤੀ ਜਨਤਾ ਪਾਰਟੀ ਜਾਂ ਸ਼੍ਰੋਮਣੀ Akali Dal ਨੂੰ ਪਵੇਗੀ? ਕਿਉਂਕਿ ਮਾਮਲਾ ਹੈ ਚੰਡੀਗੜ੍ਹ ਦਾ, ਮਾਮਲਾ ਹੈ ਪੰਜਾਬ ਯੂਨੀਵਰਸਿਟੀ ਦਾ। ਸਮੇਂ-ਸਮੇਂ ਤੇ ਕਿਹੜੀ ਪਾਰਟੀ ਹੱਕ ਵਿੱਚ ਖੜੀ ਪੰਜਾਬ ਦੇ, ਕਿਹੜੀ ਪਾਰਟੀ ਯੂਨੀਵਰਸਿਟੀ ਦੇ ਹੱਕ ਵਿੱਚ ਖੜੀ, ਉਹ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਗਿਆ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਉਹਨਾਂ ਦਿਨਾਂ ਵਿੱਚ ਪ੍ਰਮੋਸ਼ਨ ਪਰਮਿਸ਼ਨ ਦਿੱਤੀ ਸੀ ਸੈਂਟਰ ਸਰਕਾਰ ਨੂੰ। ਅਸੀਂ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਜਿਸ ਤਰ੍ਹਾਂ ਸੋਸ਼ਲ ਮੀਡੀਆ ਉੱਤੇ ਪੋਸਟਾਂ ਵਾਇਰਲ ਹੋ ਰਹੀਆਂ ਨੇ ਤੇ ਇਸ ਦਾ ਖਮਿਆਜ਼ਾ ਸੁਖਬੀਰ ਸਿੰਘ ਬਾਦਲ ਨੂੰ ਭੁਗਤਣਾ ਵੀ ਪੈ ਸਕਦਾ ਹੈ ਦੋ ਹਜ਼ਾਰ ਬਾਈ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹੁਣ ਦੂਜੀ ਪਾਰਟੀ ਹੈ ਕਾਂਗਰਸ ਪਾਰਟੀ, ਜਿਹੜੀ ਵਾਰ-ਵਾਰ ਕਹਿੰਦੀ ਹੈ ਕਿ ਆਪਣੇ ਬਲਬੂਤੇ ਉੱਤੇ ਅਸੀਂ ਉਮੀਦਵਾਰ ਵੀ ਉਤਾਰਾਂਗੇ ਤੇ ਸੌ ਤੋਂ ਪਲੱਸ ਸੀਟਾਂ ਵੀ ਜਿੱਤਾਂਗੇ। ਲੇਕਿਨ ਇਹਨਾਂ ਦੇ ਆਪਸੀ ਕਾਟੋਕਲੇਸ਼, ਆਪਸੀ ਮਤਭੇਦ, ਨਾ ਤਾਂ ਪ੍ਰਧਾਨ ਦੇ ਨਾਲ ਸਹਿਮਤ ਨੇ, ਨਾ ਪ੍ਰਧਾਨ ਵੱਡੇ ਆਗੂਆਂ ਦੇ ਨਾਲ ਸਹਿਮਤ ਹੈ, ਅਤੇ ਰੌਲਾ ਹੈ ਮੁੱਖ ਮੰਤਰੀ ਦੇ ਚਿਹਰੇ ਦਾ ਕਿ ਕਿਹੜੇ ਚਿਹਰੇ ਦੇ ਉੱਤੇ ਮੋਹਰ ਲਾਉਂਦੀ ਹੈ, ਸੀਲ ਕਰਦੀ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ। ਕਾਂਗਰਸ ਪਾਰਟੀ ਦੀ ਹਾਈ ਕਮਾਂਡ।
ਹੁਣ ਤੋਂ ਜੇਕਰ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਕਰ ਦਿੰਦੀ ਹੈ, ਉਹਦੇ ਨਾਮ ਉੱਤੇ ਮੋਹਰ ਲਾ ਦਿੰਦੀ ਹੈ, ਤੇ ਲੋਕ ਫਿਰ ਉਸ ਨੂੰ ਵੇਖਣਗੇ ਵੀ, ਲੋਕ ਉਸ ਨੂੰ ਪਰਖਣਗੇ ਵੀ, ਫਿਰ ਵੋਟ ਪਾਉਣਗੇ। ਕਿਉਂਕਿ ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali Dal ਦਾ ਅਲਾਇੰਸ ਨਹੀਂ ਹੁੰਦਾ, ਜੇਕਰ ਹੁੰਦਾ ਹੈ ਤਾਂ ਰਿਪੀਟ ਹੋਣ ਦੇ ਚਾਂਸ ਨੇ। ਜਦੋਂ ਵੀ ਪੰਜਾਬ ਦੇ ਇਤਿਹਾਸ ਵਿੱਚ ਸ਼੍ਰੋਮਣੀ Akali Dal ਅਤੇ ਭਾਰਤੀ ਜਨਤਾ ਪਾਰਟੀ ਨੇ ਅਲਾਇੰਸ ਕੀਤਾ, ਸਰਕਾਰ ਬਣੀ, ਮੁੱਖ ਮੰਤਰੀ ਵੀ ਬਣਿਆ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ। ਤੇ ਜੇਕਰ ਗੱਲ ਕਰੀਏ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਚਰਨਜੀਤ ਸਿੰਘ ਚੰਨੀ ਨੂੰ, ਨਵਜੋਤ ਸਿੰਘ ਸਿੱਧੂ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਇਹਨਾਂ ਦੇ ਵਿੱਚੋਂ ਕਿਹੜਾ ਆਗੂ ਹੈ ਜਿਸ ਨੂੰ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਘੋਸ਼ਿਤ ਕਰਦੀ ਹੈ, ਉਹਦੇ ਨਾਮ ਉੱਤੇ ਚੋਣਾਂ ਲੜਦੀ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ? ਇਹ ਨਿਰਧਾਰਤ ਕਰੇਗਾ ਇਹਨਾਂ ਦੇ ਆਪਸੀ ਕਾਟੋ ਕਲੇਸ਼ ਖਤਮ ਹੋਣਾ, ਦੂਸਰੇ ਪਾਸੇ ਗਰਾਊਂਡ ਲੈਵਲ ਤੋਂ ਮਜ਼ਬੂਤ ਕਰਨਾ, ਇਹ ਇੱਕ ਸਭ ਤੋਂ ਵੱਡੀ ਚੁਣੌਤੀ ਹੋਵੇਗੀ ਕਾਂਗਰਸ ਪਾਰਟੀ ਦੇ ਮੇਨ ਆਗੂਆਂ ਅਤੇ ਖਾਸ ਕਰਕੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵਾਸਤੇ। ਸ਼੍ਰੋਮਣੀ Akali Dal ਦਾ ਆਪਸੀ ਕਾਟੋ ਕਲੇਸ਼, ਕਿਉਂਕਿ ਸੁਖਬੀਰ ਸਿੰਘ ਬਾਦਲ ਹੁਣ ਠੰਡੇ ਸੁਭਾਅ ਦੇ ਨਾਲ ਚੱਲ ਰਹੇ ਨੇ ਕਿ ਸਮਝੌਤਾ ਕੀਤਾ ਜਾਵੇ ਸ਼੍ਰੋਮਣੀ Akali Dal ਦੇ ਬਾਗੀ ਧੜੇ ਵਾਲਿਆਂ ਦੇ ਨਾਲ, ਲੇਕਿਨ ਉਹਨਾਂ ਵੱਲੋਂ ਤਾਂ ਪਾਰਟੀ ਬਣਾ ਲਈ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੀ ਪਾਰਟੀ ਆ ਹੁਣੇ-ਹੁਣੇ ਜਿਮਨੀ ਚੋਣ ਹਾਰੀ ਹੈ, ਤੀਜੇ ਨੰਬਰ ਤੇ ਰਹੇ ਉਹ। ਹਾਲਾਂਕਿ ਮਨਦੀਪ ਸਿੰਘ ਕਹਿ ਰਿਹਾ ਸੀ ਕਿ ਜੇਕਰ ਮੈਂ ਨਾ ਲੜਦਾ ਤੇ ਸ਼੍ਰੋਮਣੀ Akali Dal ਦੀ ਜਿੱਤ ਹੋਣੀ ਸੀ। ਹੋ ਸਕਦਾ ਹੈ ਕਿ ਇਸ ਤਰ੍ਹਾਂ ਹੋ ਵੀ ਸਕਦਾ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਲੇਕਿਨ ਆਮ ਆਦਮੀ ਪਾਰਟੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ, ਜਿਸ ਤਰ੍ਹਾਂ ਇਹਨਾਂ ਦੇ ਆਪਸੀ ਕਾਟੋ ਕਲੇਸ਼ ਨੇ, ਚਾਹੇ ਉਹ ਸ਼੍ਰੋਮਣੀ Akali Dal ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਜੇਕਰ ਖਤਮ ਨਹੀਂ ਹੁੰਦੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸਮਾਂ ਰਹਿ ਗਿਆ ਹੈ ਪੰਜਾਬੀਓ ਇੱਕ ਸਾਲ ਦਾ, ਤੇ ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਦੁਬਾਰਾ ਪੰਜਾਬ ਦੇ ਵਿੱਚ ਇੱਕ ਵਾਰ ਰਿਪੀਟ ਕਰਨ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਵੱਡੇ ਵੱਡੇ ਪੈਕੇਜਾਂ ਦੇ ਐਲਾਨ ਵੀ ਕਰਨੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਵਾਅਦੇ ਕੀਤੇ ਸੀ ਦੋ ਹਜ਼ਾਰ ਸਤਾਈ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਪੂਰੇ ਵੀ ਕਰਨੇ ਨੇ। ਪੂਰੇ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਵੋਟ ਮੰਗਣ ਜਾਵਾਂਗੇ। ਜੇਕਰ ਅਸੀਂ ਗੱਲ ਕਰੀਏ ਨੌਕਰੀਆਂ ਦੀ, ਨੌਕਰੀਆਂ ਬਾਕੀ ਦੀਆਂ ਸਰਕਾਰਾਂ ਨਾਲੋਂ ਕਿਤੇ ਜ਼ਿਆਦਾ ਵੱਧ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੀਆਂ ਗਈਆਂ ਨੇ ਪੰਜਾਬ ਦੇ ਨੌਜਵਾਨਾਂ ਨੂੰ।
ਪਾਣੀ ਦੀ ਸਹੂਲਤ ਵੀ ਬੜੇ ਵਧੀਆ ਤਰੀਕੇ ਦੇ ਨਾਲ ਦਿੱਤੀ ਗਈ ਹੈ, ਬਿਜਲੀ ਵੀ ਦਿੱਤੀ ਗਈ ਹੈ, ਬੱਸਾਂ ਦਾ ਸਫ਼ਰ ਵੀ ਦਿੱਤਾ ਗਿਆ ਹੈ। ਗਿਆਰਾਂ ਸੌ ਦੀ ਗੱਲ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਹਿੰਦੇ ਨੇ ਕਿ ਉਹ ਦਿਆਂਗੇ, ਉਹ ਅਸੀਂ ਵਾਅਦਾ ਕੀਤਾ ਹੈ, ਮੁੱਕਰਦੇ ਨਹੀਂ। ਜੇਕਰ ਇਹਨਾਂ ਵਾਅਦਿਆਂ ਉੱਤੇ ਹੋਰ ਵੀ ਕੰਮ ਕੀਤਾ ਜਾਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ, ਤੇ ਇਹ ਰਿਪੀਟ ਹੋ ਸਕਦੀ ਹੈ। ਇਸ ਉੱਤੇ ਵੀ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸ਼੍ਰੋਮਣੀ Akali Dal, ਭਾਰਤੀ ਜਨਤਾ ਪਾਰਟੀ, Congress, ਨਵੀਂ ਸ਼੍ਰੋਮਣੀ Akali Dal ਜਿਹੜੀ ਪੁਨਰ ਸੁਰਜੀਤ ਦੇ ਨਾਮ ਨਾਲ ਜਾਣੀ ਜਾਂਦੀ ਹੈ, ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ Akali Dal ਵਾਰਸ ਪੰਜਾਬ ਦੇ, ਕਿਉਂਕਿ ਇਹਨਾਂ ਵੱਲੋਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀਆਂ ਨੂੰ ਆਪੋ ਆਪਣੇ ਪੱਧਰ ਤੇ ਗਰਾਊਂਡ ਲੈਵਲ ਤੇ ਮਜ਼ਬੂਤ ਕੀਤਾ ਜਾਵੇਗਾ। ਹਿੰਦੂ ਵੋਟ ਭਾਈਚਾਰੇ ਦੀ ਵੋਟ ਕਿਹੜੀ ਪਾਰਟੀ ਨੂੰ ਪੈਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਜਿਸ ਤਰ੍ਹਾਂ ਇਹਨਾਂ ਪਾਰਟੀਆਂ ਦੇ ਆਪਸੀ ਕਾਟੋ ਕਲੇਸ਼ ਨੇ, ਮਤਭੇਦ ਨੇ, ਗਰਾਊਂਡ ਲੈਵਲ ਤੋਂ ਮਜ਼ਬੂਤ ਨਹੀਂ ਕੀਤਾ ਜਾ ਰਿਹਾ, ਤੇ ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਰਿਪੀਟ ਕਰ ਲੈਣ। ਇਸ ਕਰਕੇ ਦੂਸਰੀਆਂ ਪਾਰਟੀਆਂ ਨੂੰ ਗਰਾਊਂਡ ਲੈਵਲ ਤੋਂ ਆਪੋ ਆਪਣੀਆਂ ਪਾਰਟੀਆਂ ਨੂੰ ਮਜ਼ਬੂਤ ਕਰਨਾ ਪਵੇਗਾ। ਧੰਨਵਾਦ।